Hello friends, welcome to my channel. ਅੱਜ ਦੀ ਵੀਡੀਓ 'ਚ ਅਸੀਂ ਨਿੱਜੀ ਪੱਤਰ ਕਰਾਂਗੇ। ਨਿੱਜੀ ਪੱਤਰ ਕੀ ਹੈ? ਆਪਣੇ ਛੋਟੇ ਭਰਾ ਨੂੰ ਇੱਕ ਚਿੱਠੀ ਲਿਖੋ ਜਿਸ ਵਿੱਚ ਉਸ ਨੂੰ ਖੇਡਾਂ ਦੀ ਮਹਾਨਤਾ ਦੱਸਦੇ ਹੋਏ ਪੜ੍ਹਾਈ ਦੇ ਨਾਲ ਨਾਲ ਖੇਡਾਂ ਨੂੰ ਵੀ ਅਪਣਾਉਣ ਦੀ ਪ੍ਰੇਰਨਾ ਹੋਵੇ। ਹੁਣ ਆਪਾਂ ਨੇ ਆਪਣੇ ਛੋਟੇ ਭਰਾ ਨੂੰ ਪੱਤਰ ਲਿਖਣਾ ਹੈ। ਐਗਜ਼ਾਮ ਦੇ ਵਿੱਚ ਤੁਸੀਂ ਕੋਈ ਵੀ ਫਿਕਸ਼ਨਲ ਨੇਮ ਲਿਖ ਸਕਦੇ ਹੋ, ਕੋਈ ਵੀ ਹੋਰ ਨਾਮ ਲਿਖ ਸਕਦੇ ਹੋ ਜਿਹੜਾ ਵੀ ਤੁਹਾਨੂੰ ਯਾਦ ਹੋਵੇ ਜਾਂ ਜਿਹੜਾ ਵੀ ਤੁਸੀਂ ਨੇ ਲਿਖਣਾ। ਅਤੇ ਅਸੀਂ ਨੇ ਆਪਣੇ ਛੋਟੇ ਭਰਾ ਨੂੰ ਚਿੱਠੀ ਲਿਖਣੀ ਹੈ। ਉਸਨੂੰ ਆਪਾਂ ਨੇ ਖੇਡਾਂ ਦੀ ਮਹਾਨਤਾ ਦੱਸਣੀ ਹੈ ਅਤੇ ਇਹ ਵੀ ਦੱਸਣਾ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹਨ। ਪੱਤਰ ਸ਼ੁਰੂ ਹੁੰਦਾ, ਆਪਾਂ ਨੇ ਰਾਈਟ ਸਾਈਡ 'ਤੇ ਪ੍ਰੀਖਿਆ ਭਵਨ ਲਿਖਣਾ, ਉਸ ਤੋਂ ਬਾਅਦ ਊੜਾ ਆੜਾ ਈੜੀ ਕੇਂਦਰ, ਫਿਰ ਪੱਪਾ ਫੱਫਾ ਬੱਬਾ ਸ਼ਹਿਰ। ਇਹ 'ਤੇ ਤੁਸੀਂ ਕੁਛ ਵੀ ਲਿਖ ਸਕਦੇ ਹੋ, ਊੜਾ ਆੜਾ ਈੜੀ ਪੱਪਾ ਫੱਫਾ ਬੱਬਾ ਕੱਕਾ ਖੱਖਾ ਗੱਗਾ, ਜੋ ਵੀ। ਸ਼ਹਿਰ, ਉਸ ਤੋਂ ਬਾਅਦ ਡੇਟ ਅਤੇ ਲੈਫਟ ਸਾਈਡ 'ਤੇ ਪਿਆਰੇ ਅਮਨ, ਕੋਈ ਵੀ ਤੁਸੀਂ ਅਮਨ ਦੀ ਜਗ੍ਹਾ 'ਤੇ ਕੋਈ ਵੀ ਨਾਮ ਲਿਖ ਸਕਦੇ ਹੋ। ਨਿੱਘਾ ਪਿਆਰ। ਆਪਾਂ ਜਿਹੜੇ ਸਾਡੇ ਭਰਾ ਹੁੰਦੇ ਨੇ, ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਨਿੱਘਾ ਪਿਆਰ ਲਿਖਦੇ ਹਾਂ ਅਤੇ ਜਿਹੜੇ ਸਾਡੇ ਮਦਰ ਫਾਦਰ ਹੁੰਦੇ ਨੇ, ਉਹਨਾਂ ਨੂੰ ਅਸੀਂ ਸਤਿ ਸ਼੍ਰੀ ਅਕਾਲ ਲਿਖਦੇ ਹਾਂ। ਮੈਨੂੰ ਕੱਲ੍ਹ ਹੀ ਮਾਤਾ ਜੀ ਦੀ ਚਿੱਠੀ ਮਿਲੀ ਸੀ। ਅਸੀਂ ਆਪਣੇ ਭਰਾ ਨੂੰ ਦੱਸ ਰਹੇ ਹਾਂ ਕਿ ਸਾਨੂੰ ਮਾਤਾ ਜੀ ਦੀ ਚਿੱਠੀ ਕੱਲ੍ਹ ਹੀ ਮਿਲੀ ਸੀ। ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਤੂੰ ਆਪਣੀ ਜਮਾਤ ਵਿੱਚੋਂ ਮਹੀਨਾਵਾਰ ਟੈਸਟਾਂ 'ਚੋਂ ਹਮੇਸ਼ਾ ਅੱਵਲ ਆਉਂਦਾ ਹੈ, ਪਰ ਨਾਲ ਹੀ ਮਾਤਾ ਜੀ ਨੇ ਇਹ ਚਿੰਤਾ ਵੀ ਪ੍ਰਗਟ ਕੀਤੀ ਸੀ ਕਿ ਤੇਰੀ ਸਿਹਤ ਬਹੁਤ ਕਮਜ਼ੋਰ ਹੋ ਗਈ ਹੈ। ਹੁਣ ਅਸੀਂ ਇਹਨੂੰ ਦੱਸ ਰਹੇ ਹਾਂ। ਪਹਿਲਾਂ ਤਾਂ ਅਸੀਂ ਨੇ ਦੱਸਿਆ ਕਿ ਚਿੱਠੀ ਮਿਲੀ ਸੀ ਉਸ ਮਾਤਾ ਦੀ ਕੱਲ੍ਹ, ਅਤੇ ਉਸ ਤੋਂ ਬਾਅਦ ਆਪਾਂ ਨੇ ਦੱਸਿਆ ਕਿ ਆਪਾਂ ਨੇ ਚਿੱਠੀ ਦੇ ਵਿੱਚ ਕੀ ਪੜ੍ਹਿਆ ਅਤੇ ਮਾਤਾ ਜੀ ਨੇ ਕੀ ਦੱਸਿਆ ਮੈਨੂੰ। ਇੱਕ ਤਾਂ ਅਸੀਂ ਨੇ ਦੱਸਿਆ ਕਿ ਇਹ ਬਹੁਤ ਕਮਜ਼ੋਰ ਹੋ ਗਿਆ ਅਤੇ ਦੂਸਰਾ ਅਸੀਂ ਦੱਸ ਰਹੇ ਹਾਂ ਕਿ ਇਸ ਦੀ ਅੱਖਾਂ ਦੀ ਰੌਸ਼ਨੀ ਵੀ ਕਮਜ਼ੋਰ ਹੋ ਰਹੀ ਆ, ਤੂੰ ਆਪਣੀ ਸਿਹਤ ਵੱਲ ਧਿਆਨ ਨਹੀਂ ਦੇ ਰਿਹਾ। ਉਸ ਤੋਂ ਬਾਅਦ ਨੈਕਸਟ ਪੈਰਾਗ੍ਰਾਫ 'ਚ ਆ ਜਾਂਗੇ ਆਪਾਂ। ਹਾਂ ਅਮਨ, ਇਹ ਠੀਕ ਹੈ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਪਰ ਪੜ੍ਹਾਈ ਦੇ ਨਾਲ ਨਾਲ ਸਿਹਤ ਵੀ ਬਹੁਤ ਜ਼ਰੂਰੀ ਹੈ। ਅਸੀਂ ਦੱਸ ਰਹੇ ਹਾਂ ਕਿ ਪੜ੍ਹਾਈ ਵੀ ਜ਼ਰੂਰੀ ਹੈ, ਪਰ ਉਸ ਦੇ ਨਾਲ ਜੋ ਹੈ ਸਿਹਤ ਵੀ ਬਹੁਤ ਜ਼ਰੂਰੀ ਹੈ। ਸਿਆਣੇ ਕਹਿੰਦੇ ਹਨ, ਹੁਣ ਅਸੀਂ ਕੋਈ ਵੀ ਇਹ 'ਚ ਸਲੋਗਨ ਲਿਖ ਸਕਦੇ ਹਾਂ ਜਾਂ ਕੋਈ ਵੀ ਲਾਈਨ ਲਿਖ ਸਕਦੇ ਹਾਂ ਜਿਹੜੀ ਸਾਨੂੰ ਯਾਦ ਆਉਂਦੀ ਹੈ। ਜਿਵੇਂ ਕਿ ਇਹਦੇ ਵਿੱਚ ਲਿਖ ਦਿੱਤਾ ਹੈ ਕਿ ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਦਿਮਾਗ ਦਾ ਵਾਸਾ ਹੁੰਦਾ ਹੈ। ਹਰ ਵੇਲੇ ਪੜ੍ਹਦਾ ਰਹਿਣ ਵਾਲਾ ਬੱਚਾ ਕਿਤਾਬੀ ਕੀੜਾ ਹੀ ਹੁੰਦਾ ਹੈ ਅਤੇ ਸਿਹਤ ਵੱਲੋਂ ਕਮਜ਼ੋਰ ਰਹਿ ਜਾਂਦਾ ਹੈ। ਅਸੀਂ ਨੇ ਇੱਕ ਲਾਈਨ ਲਿਖਤੀ ਹੈ ਕਿ ਬਜ਼ੁਰਗ ਕੀ ਕਹਿੰਦੇ ਹਨ, ਸਿਆਣੇ ਕੀ ਕਹਿੰਦੇ ਹਨ। ਉਸ ਤੋਂ ਬਾਅਦ ਅਸੀਂ ਨੈਕਸਟ ਪੈਰਾਗ੍ਰਾਫ 'ਚ ਲਿਖਾਂਗੇ।
ਤੁਸੀਂ ਕੋਈ ਵੀ ਪੈਰਾਗ੍ਰਾਫ, ਮੋਸਟਲੀ ਤੁਸੀਂ ਨੇ ਤਿੰਨ ਪੈਰਾਗ੍ਰਾਫ ਬਣਾਉਣੇ ਹੁੰਦੇ ਨੇ ਇੱਕ ਪੱਤਰ ਦੇ ਵਿੱਚ। ਫਸਟ ਤੁਸੀਂ ਇੰਟਰੋਡਕਸ਼ਨ ਕਰੋਗੇ ਕਿ ਤੁਹਾਡਾ ਟੋਪਿਕ ਕੀ ਹੈ, ਤੁਸੀਂ ਕਿਸ ਟੋਪਿਕ 'ਤੇ ਗੱਲ ਕਰਨਾ ਚਾਹੁੰਦੇ ਹੋ। ਉਸ ਤੋਂ ਬਾਅਦ ਨੈਕਸਟ ਪੈਰੇ 'ਚ, ਸੈਕਿੰਡ ਪੈਰਾਗ੍ਰਾਫ 'ਚ ਤੁਸੀਂ ਆਪਣੇ ਵਿਚਾਰ ਕਰੋਗੇ, ਵਿਚਾਰ ਉਤਪੰਨ ਕਰੋਗੇ, ਮਤਲਬ ਵਿਚਾਰ ਤੁਸੀਂ ਆਪਣੇ ਪ੍ਰਗਟ ਕਰੋਗੇ। ਅਤੇ ਥਰਡ ਪੈਰਾਗ੍ਰਾਫ 'ਚ ਤੁਹਾਡੀ ਕਨਕਲੂਜ਼ਨ ਆ ਜਾਂਦੀ ਹੈ ਕਿ ਤੁਸੀਂ ਕੋਈ ਵੀ ਉਮੀਦ ਰੱਖਦੇ ਹੋ ਕਿ ਹਾਂ, ਮੈਨੂੰ ਉਮੀਦ ਹੈ ਤੁਸੀਂ ਐਵੇਂ ਕਰੋਗੇ, ਜੋ ਵੀ ਤੁਹਾਡੇ ਪੱਤਰ ਦੇ ਅਕੋਰਡਿੰਗ ਹੈ। ਸਰੀਰ ਨੂੰ ਨਿਰੋਗ ਰੱਖਣ ਲਈ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹੁੰਦੀਆਂ ਹਨ। ਹੁਣ ਆਪਾਂ ਨੇ ਜੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਣ ਦੇਣਾ, ਕੋਈ ਬਿਮਾਰੀ ਨਹੀਂ ਲੱਗਣ ਦੇਣੀ, ਤਾਂ ਸਾਨੂੰ ਖੇਡਣਾ ਬਹੁਤ ਜ਼ਰੂਰੀ ਹੈ। ਖੇਡਾਂ ਦੀ ਸਿਹਤ ਪੱਖੋਂ, ਮੇਲ ਜੋਲ ਪੱਖੋਂ ਵੀ ਬਹੁਤ ਮਹਾਨਤਾ ਹੈ। ਦਿਮਾਗ ਵੀ ਇੱਕ ਮਸ਼ੀਨਰੀ ਵਾਂਗ ਹੁੰਦਾ ਹੈ ਜੋ ਚੱਲਣ ਤੋਂ ਬਾਅਦ ਆਰਾਮ ਚਾਹੁੰਦਾ ਹੈ। ਹੁਣ ਆਪਾਂ ਅਗਲੇ ਪੈਰਾਗ੍ਰਾਫ 'ਚ ਲਿਖ ਦਾਂਗੇ। ਇਸ ਦੇ ਵਿੱਚ ਪੈਰਾਗ੍ਰਾਫ ਬਹੁਤ ਬਣੇ ਹੋਏ ਨੇ, ਬਟ ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਨੇ ਕਿੱਥੇ ਕਿੱਥੇ ਪੈਰਾਗ੍ਰਾਫ ਬਣਾਉਣੇ ਨੇ। ਇਸ ਲਈ ਇਹ ਮੇਰੀ ਸਲਾਹ ਹੈ ਕਿ ਰੋਜ਼ਾਨਾ ਘੱਟੋ ਘੱਟ 1 ਘੰਟੇ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਣ ਜਾਇਆ ਕਰ, ਜਿਸ ਨਾਲ ਤੇਰੇ ਸਰੀਰ ਵਿੱਚ ਵੀ ਖੂਨ ਦਾ ਪ੍ਰਭਾਵ ਵੀ ਚੱਲੇ ਅਤੇ ਸਾਰੇ ਅੰਗ ਸਹੀ ਤਰ੍ਹਾਂ ਨਾਲ ਕੰਮ ਕਰਨ। ਹੁਣ ਅਸੀਂ ਉਹਨੂੰ ਕਹਿ ਰਹੇ ਹਾਂ ਕਿ ਇਹਦੇ ਫਾਇਦੇ ਕੀ ਕੀ ਨੇ, ਕਿ ਇਸ ਨਾਲ ਤੇਰੇ ਵਿੱਚ ਇਹ ਹੋਊਗਾ, ਤੇਰੇ ਵਿੱਚ ਖੂਨ ਚੱਲੇਗਾ, ਨਵਾਂ ਖੂਨ ਬਣੇਗਾ ਜਾਂ ਹੱਡੀਆਂ ਵਿੱਚ ਜਾਨ ਆਏਗੀ, ਚੱਲੇ ਅਤੇ ਸਰੀਰ ਅੰਗ ਸਹੀ ਤਰ੍ਹਾਂ ਨਾਲ ਕੰਮ ਕਰਨ। ਸਵੇਰੇ ਵੀ ਸੈਰ ਕਰਨ ਜਾਇਆ ਕਰ, ਜਾਨ ਹੈ ਤਾਂ ਜਹਾਨ ਹੈ। ਹੁਣ ਅਸੀਂ ਨੇ ਇੱਕ ਹੋਰ ਲਾਈਨ ਲਿਖਤੀ ਇਹ, ਜਾਨ ਹੈ ਤਾਂ ਜਹਾਨ ਹੈ। ਜੇਕਰ ਸਰੀਰ ਤੰਦਰੁਸਤ ਨਹੀਂ ਰਹੇਗਾ ਤਾਂ ਪੜ੍ਹਾਈ ਵਿੱਚ ਰੁਕਾਵਟ ਆ ਸਕਦੀ ਹੈ। ਸੋ ਵੱਡਾ ਵੀਰ ਹੋਣ ਦੇ ਨਾਤੇ ਮੈਂ ਤੈਨੂੰ ਸਲਾਹ ਹੀ ਨਹੀਂ, ਜ਼ਰੂਰੀ ਹਦਾਇਤ ਵੀ ਕਰਦਾ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਖੇਡਣ ਵੀ ਲਈ ਜ਼ਰੂਰ ਸਮਾਂ ਕੱਢਿਆ ਕਰ। ਹੁਣ ਇੱਥੇ ਵੱਡਾ ਵੀਰ ਲਿਖਿਆ, ਤੁਸੀਂ ਵੱਡੀ ਭੈਣ ਵੀ ਲਿਖ ਸਕਦੇ ਹੋ। ਮੈਨੂੰ ਆਸ ਹੈ ਕਿ ਤੇਰੇ ਵੱਲੋਂ ਹਾਂ ਪੱਖੀ ਹੁੰਗਾਰਾ ਮਿਲੇਗਾ। ਚੰਗੇ ਭਵਿੱਖ ਲਈ ਬਹੁਤ ਬਹੁਤ ਸ਼ੁਭਕਾਮਨਾ। ਐਂਡ 'ਚ ਆਪਾਂ ਇਹਨੂੰ ਕਲੋਜ਼ ਕਰ ਦਾਂਗੇ। ਕਿਵੇਂ ਕਲੋਜ਼ ਕਰਾਂਗੇ ਇਸ ਨੂੰ? ਤੇਰੀ ਵੱਡੀ ਭੈਣ ਜਾਂ ਤੇਰਾ ਵੱਡਾ ਭਰਾ, ਉਸ ਤੋਂ ਬਾਅਦ ਊੜਾ ਆੜਾ ਈੜੀ ਨਾ। ਕਦੇ ਵੀ ਤੁਸੀਂ ਇਹ ਊੜਾ ਆੜਾ ਈੜੀ ਦੀ ਜਗ੍ਹਾ 'ਤੇ ਆਪਣਾ ਨਾਮ ਨਹੀਂ ਲਿਖਣਾ ਹੈਗਾ, ਸਿਰਫ ਊੜਾ ਆੜਾ ਈੜੀ ਨਾ ਹੀ ਲਿਖਣਾ ਹੈ।